ਸਸਿਕਲ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਸੋ ਅੱਜ ਅਸੀਂ ਇੱਕ ਗੁਰੂ ਸਿੱਖ ਤੋਂ ਜੜਾ ਜੋੜਾ ਵਾ 버ਗਰ ਤੇ ਜਾਂ ਵੱਖ-ਵੱਖ ਚੀਜ਼ਾਂ ਜਿਹੜੀਆਂ ਬਣਾ ਰਹੇ ਉਹਨਾਂ ਨਾਲ ਗੱਲਬਾਤ ਕਰਕੇ ਕੰਮ ਦੀ ਪੁੱਛ ਕਰਦੇ ਸੋ ਨੇਪਾਲੀ ਜਾਂ ਬਿਹਾਰੀਆਂ ਦੇ ਕੋਲੋਂ ਤੁਸੀਂ ਅਕਸਰੀ ਜਿਹੜੀਆਂ ਇਦਾਂ ਦੀ ਚੀਜ਼ਾਂ ਖਾਧੀਆਂ ਨੇ ਉਹਨਾਂ ਦੇ ਜਿਹੜੇ ਸਰਟੀਫਿਕੇਟ ਵੀ ਜਿਹੜੇ ਨੇ ਕਾਫੀ ਜਿਹੜੇ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲਦੇ ਨੇ ਤਾਂ ਉਹ ਇਦਾਂ ਦੀ ਚੀਜ਼ਾਂ ਖਾ ਕੇ ਵਕਫਾਤਰਾਂ ਦੇ ਬੱਚੇ ਵੀ ਜਿਹੜੇ ਬਿਮਾਰ ਅਕਸਰ ਹੋ ਜਾਂਦੇ ਸੋ ਇਹ ਅਸ ਟਾਈਮ ਜਿਹੜਾ ਬਿਲਕੁਲ ਸਾਫ਼ ਸੁਥਰੀ ਜਿਹੜ ਕਿ ਇਹ ਤੁਸੀਂ ਮੱਧ ਵਿੱਚ ਆਰ ਜਿਹੜਾ ਇਹ ਸਾਰਾ ਮਨੁੱਖ ਕਿਹਾ ਜਾਂ ਪਹਿਲਾਂ ਇੱਦਾਂ ਹੀ ਸੋਚਿਆ ਨਹੀਂ ਪਹਿਲਾਂ ਵੀ ਜੀ ਸਿੱਖਿਆ ਜੇ ਕੰਮ ਥੋੜਾ ਚਿਰ ਆਪਾਂ ਚੰਡੀਗੜ੍ਹ ਜੀ ਦੇ ਕੋਲ ਤੋਂ ਕੰਮ ਸਿੱਖਿਆ ਜੇ ਤੋਂ ਕੰਸਟਰਕਟਿੰਗ ਜਾਂ ਹਾਂਜੀ ਉੱਥੇ ਰੈਸਟੋਰੈਂਟ ਦਾ ਨਿਊਜ਼ ਆਫ ਪੀਜ਼ਾ ਦੇ ਨਾਮ ਤੋਂ ਉੱਥੇ ਆਪਾਂ ਥੋੜਾ ਸਮਾਂ ਲਾਇਆ ਫਿਰ ਆਪਾਂ ਸਿੱਖਿਆ ਫਿਰ ਆਪਾਂ ਇੱਥੇ ਖੋਲ੍ਹਿਆ ਕਿੰਨਾ ਚਿਰ ਉੱਥੇ ਲਾਇਆ ਉੱਥੇ ਆਪਾਂ ਮੈਕਸਿਮ 6 ਮਹੀਨੇ ਲਾਇਆ ਹਾਂਜੀ ਉਹ ਕੋਈ ਸਰਟੀਫਿਕੇਟ ਦਿੰਦੇ ਜਾਂ ਮਰੋੜੀ ਬੰਦੇ ਦਾ ਨਹੀਂ ਨਹੀਂ ਉਹ ਇਦਾਂ ਹੀ ਵਿਦਾਊਟ ਹੀ ਆਪਣਾ ਸਰਟੀਫਿਕੇਟ ਕੋਈ ਨਹੀਂ ਮਿਲਿਆ ਸੇਫ ਵੀ ਉੱਥੇ ਕੰਮ ਸਿੱਖਣ ਨੂੰ ਮਤਲਬ ਵਧੀਆ ਗੱਲ ਹੈ ਆਪਣਾ ਕੰਮ ਉੱਥੇ ਸਾਰੇ ਗੁਰਸਿੱਖ ਭਰਾ ਹੀ ਉਹਨਾਂ ਦਾ ਹੀ ਆਪਣਾ ਰੈਸਟੋਰੈਂਟ ਇੱਥੇ ਮਨੋਜੀ ਦਾ ਸ਼ਾਟਰ ਲਾ ਕੇ ਨਾ ਚੱਲ ਰਿਹਾ ਇੱਥੇ ਆਪਾਂ ਨੂੰ ਤਕਰੀਬਨ ਵੀਰ ਜੀ 2 ਸਾਲ ਹੋ ਚਲੇ ਜੀ ਹਾਂਜੀ ਤੇ ਬਹੁਤ ਵਧੀਆ ਰਿਸਪੌਂਸ ਹੈ ਇੱਥੇ ਆਪਣੇ ਸਾਰੇ ਲੋਕਲ ਵੀਰ ਭਰਾ ਨੇ ਉਹ ਕੱਲੇ ਕਰਦੇ ਜਾਂ ਮਲਹੌਰ ਖਾਂਦੇ ਨਹੀਂ ਆਪਣੀ ਨਾਲ ਵਾਈਫ ਹੁੰਦੀ ਹੈ ਮੇਰੇ ਹਾਂਜੀ ਉਹ ਵੀ ਆ ਜਾਂਦੇ ਜੇ ਥੋੜਾ ਚਿਰ ਬਾਦਸ਼ਾਹ ਨੂੰ ਪਹਿਲਾਂ ਉੱਥੋਂ ਸਿੱਖ ਕੇ ਜਾਂ ਮਤਲਬ ਬਹੁਤ ਬੈਕ ਤੋਂ ਬਾਅਦ ਇੱਥੇ ਨੋਕੀ ਤੇ ਕਰਦੇ ਨਹੀਂ ਨਹੀਂ ਉਹਨਾਂ ਨੂੰ ਇਦਾਂ ਨਾਲ ਥੋੜੀ ਹੈਲਪ ਕਰਾਉਂਦੇ ਰਹੇ ਨਾਲ ਥੋੜਾ ਥੜੋ ਆਪ ਹੀ ਸਿੱਖੀ ਇੱਥੇ ਟੌਣ ਦੇ ਨਾਲ ਹੀ ਮਤਲਬ ਤੁਹਾਡੇ ਤੋਂ ਜੜੀ ਸੀ ਹਾਂਜੀ ਹਾਂਜੀ ਉਹਨਾਂ ਨੇ ਮੇਰੇ ਤੋਂ ਕਿਹੜੀ ਕਿਹੜੀ ਜਿਹੜੀ ਜਿਹੜੀ ਚੀਜ਼ ਬਣਾਉਂਦੇ ਆਪਣੇ ਕੋਲ ਵੀਰ ਜੀ 버ਗਰ ਹੁੰਦਾ ਹੈ ਸੈਂਡਵਿਚ ਪੀਜ਼ਾ ਪਾਸਤਾ ਰੈਪ ਹੁੰਦਾ ਹੈ ਚਾਪ ਹੁੰਦੀ ਹੈ ਆਪਣੀ ਟਿੱਕਾ ਹੁੰਦਾ ਕਿਹੜੀ ਜਿਹੜੀ ਚੀਜ਼ ਦੀ ਜ਼ਿਆ ਤਕਰੀਬਨ ਰੈਗੂਲਰਲੀ ਕੰਟੀਨਿਊ ਸਾਰਾ ਚੱਲ ਜਾਂਦਾ ਹੈ ਬਸ ਇਹ ਆਪਣਾ 버ਗਰ ਬਹੁਤ ਚੱਲਦਾ 버ਗਰ ਪੀਜ਼ਾ ਬਹੁਤ ਮੈਂ ਅਕਸਰ ਦੇਖਿਆ ਜਿਹਨ ਨਪਾਲੀ ਵਿਹਾਰੀ ਬਾਹਰੋਂ ਆ ਕੇ ਜਦੋਂ ਬਣਾਉਂਦੇ ਨੇ ਅਕਸਰ ਜਿਹੜੀ ਚੀਜ਼ਾਂ ਵਿੱਚ ਸਰਟੀਫਾਈ ਕਰਦੇ ਨੇ ਉਹ ਉਹ ਕਰਦੇ ਨੇ ਐਸੇ ਖਾਓਗੇ 25 ਦਾ ਮੋਰੋ ਦੇ ਅੰਨੇ ਜਦੋਂ ਤੁਹਾਡੇ ਚ ਮਦਦ ਕਰਦੇ ਜਦੋਂ ਤੁਹਾਡੇ ਨੂੰ ਜਾਣ ਦਿੰਦੀ ਹੈ ਜਿਵੇਂ ਬਣਾਉਣ ਨਾਲੋਂ ਜ਼ਿਆਦਾ ਦਿੰਦੀ ਹੈ ਦੇਖੋ ਆਪਾਂ ਤੇ ਕੋਸ਼ਿਸ਼ ਇਹ ਹੀ ਕਰੀ ਦੀ ਹੈ ਵੀ ਥੋੜੀ ਜਿਹੀ ਸਫਾਈ ਰੱਖੀ ਜਾਵੇ ਬਾਕੀ ਸਾਫ ਸੁਥਰਾ ਬਣਾਇੰਦਾ ਵਾ ਤਾਂ ਹੀ ਲੋਕ ਪਸੰਦ ਕਰਤੇ ਆ ਅਕਸਰ ਦੇਖਿਆ ਵੀ ਜਿਹੜੇ ਨੇਪਾਲੀ ਜਾਂ ਬਿਹਾਰੀ ਆਏ ਹੁੰਦੇ ਉਹਨਾਂ ਨਾਲ ਜਿਹੜੀ ਆ ਆਮ ਜਿਹੜੀ ਜਨਤਾ ਦੀ ਧੋਰ ਜ਼ਿਆਦਾ ਹੁੰਦੀ ਉਹਨਾਂ ਦੇ ਜਦ ਲੱਗੇ ਰਸ਼ ਕਾਫੇ ਦੇ ਵਿੱਚ ਸਟਾਫ ਲੱਗੇ ਦੇ ਨੇ ਉਹਨਾਂ ਨੂੰ ਜ਼ਿਆਦਾ ਮਤਲਬ ਜਿਹੜੀ ਜੀ ਪੀਸ ਲਾ ਲੋ ਜਾਂ ਕੋਈ ਵੀ ਚੀਜ਼ ਲਾ ਲੋ ਉਦੋਂ ਜ਼ਿਆਦਾ ਜਿਹੜੀ ਲੋਕ ਜਾਂਦੇ ਕਿ ਕਿ ਮਤਲਬ ਦੇ ਕਿ ਜਿਹੜੇ ਸਾਡੇ ਪੰਜਾਬੀ ਨੇ ਜਿੱਦਾਂ ਮਨ ਲਾਏ ਨਾਮ ਸੱਚੀ ਅਸਲ ਮਨ ਕਰਦੇ ਸੌਫਟਵੇਅਰ ਕੰਮ ਉਹਨਾਂ ਨਾਲ ਕਿਉਂ ਨਹੀਂ ਲੋਕਾਂ ਦਾ ਇਤਾਂ ਹੀ ਵਿਖੋ ਉਹਨਾਂ ਦਾ ਆਪਣਾ ਮਤਸੇ ਕੋਈ ਸਾਨੂੰ ਤੇ ਬੜਾ ਰਿਸਪੌਂਸ ਮਿਲਿਆ ਜੇ ਮੈਂ ਤੁਹਾਨੂੰ ਆਖੀ ਸਾਨੂੰ ਇਥੇ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਕਿਉਂਕ ਮੋਟ ਜਿਹੜੀ ਹੋ ਮੋਟ ਤਕਰੀਬਨ ਜਿਹੜੀਆਂ ਵਾਲੇ ਬੋਲ ਕਿਹੜੀ ਗੱਡੀ ਤੁਹਾਡੇ ਕੋਲੋਂ ਕਰਾ ਦਿੰਦੇ ਆਪਣੇ ਕੋਲ ਦੱਸਿਆ ਤੁਹਾਨੂੰ 버ਗਰ ਜਾਂ ਸੈਂਡਵਿਚ ਜਾਂ ਪੀਜ਼ਾ ਪਾਸਤਾ ਚਾਂਪ ਹੁੰਦੀ ਹੈ ਆਪਣੀ ਟਿੱਕਾ ਹੁੰਦਾ ਕਿ ਆਉਂਦਾ ਤਾਂ ਇਸੇ ਤੋਂ ਲਵਾ ਜਣ ਹੋਰ ਵੀ ਕੋਈ ਕੋਲ ਪਲਾਨ ਦੇ ਵਿੱਚ ਆਏਗੀ ਉਸ ਤੋਂ ਬਾਅਦ ਜਿਹੜੀ ਚੀਜ਼ਾਂ ਹਾਂਜੀ ਇਸ ਤੋਂ ਬਾਅਦ ਵੇਖਾਂਗੇ ਆਪਣਾ ਛੋਟਾ ਮੋੜਾ ਥੋੜਾ ਜਿਹਾ ਰੈਸਟੋਰੈਂਟ ਓਪਨ ਕਰਾਂਗੇ ਜੇ ਵਾਇਗਰ ਹੁਣੇ ਚਾਇਆ ਤੇ ਫਿਰ ਉਸ ਤੋਂ ਬਾਅਦ ਇਹ ਨਾਲੇ ਸੈਟਪ ਬਾਰੀ ਚਾਹ ਹਾਂਜੀ ਹਾਂਜੀ ਨਹੀਂ ਫਿਲਹਾਲ ਇਦਾਂ ਹੀ ਹੈ ਇੱਥੇ ਆਪਣਾ ਕਮੇਟੀ ਦਾ ਹੁੰਦਾ ਥੋੜਾ ਬੜਾ ਕਿੰਨੇ ਵਜੇ ਜਿਹੜਾ ਲੌ ਹਾਂਜੀ ਭਾਈ ਪ੍ਰਕਾਰ ਬੱਚਾ ਛੋਟਾ ਉਹਨਾਂ ਨੂੰ ਜਾਗ ਬਿਠਾਉਂਦੇ ਹਾਂ ਉਹ ਥੇਲੇ ਦੇਖਿਆ ਉਹਨਾਂ ਵੀ ਛੋਟਾ ਲੋਕ ਬੱਚਿਆਂ ਨੂੰ ਜਿਹੜੀ ਤਿਖੀਆਂ ਮਲਕ ਚੀਜ਼ਾਂ ਜਾਂ ਬਹੁਤ ਚੀਜ਼ ਉਹਨਾਂ ਨੂੰ ਮਲਮ ਮੱਦੇ ਮੱਦੇ ਰੱਖਤੇ ਹਾਂ ਅੱਜ ਦੀਆਂ ਹਾਂਜੀ ਵੇਖੋ ਬਾਕੀ ਜ਼ਿਆਦਾਤਰ ਜਿਹਦਾ ਮੋਮੋਸ ਘਰ ਹੁੰਦੇ ਆ ਉਹ ਆਪਾਂ ਨਹੀਂ ਬਣਾਉਂਦੇ ਮੋਮੋਸ ਹੋਗੇ ਨਿਊਡਲ ਹੋਗੇ ਉਹ ਥੋੜੇ ਲੋਕ ਘੱਟ ਤੋਂ ਪਤਾ ਜਾਗਰੂਕ ਹੋ ਗਏ ਨੇ ਉਸ ਉਸ ਚੀਜ਼ ਬਾਰੇ ਆਪਾਂ ਘਾਟੀ ਆਪਾਂ ਇੱਥੇ ਸਾਫ ਸੁਥਰਾ ਆਪਣਾ 버ਗਰ ਵੀ ਆਪਣਾ ਕੋਈ ਲੋਕਲ ਕੁਆਲਟੀ ਦਾ ਨਹੀਂ ਬੋਂਦਾ ਸਾਰਾ ਆਪਣਾ ਜਿੰਨੇ ਵੀ ਹੁੰਦਾ ਸੈਂਡਵਿਚ ਬੋਂਦਾ ਬਰਾਊਨ ਬ੍ਰੈਡ ਵਰਤੀ ਦੀ ਆ ਚੈਸ ਕਰਕੇ ਲੋਕੀ ਪਸੰਦ ਕਰਦੇ ਸਭ ਤੋਂ ਪ੍ਰਕਾਰ ਦਾ ਸਾਰਾ ਫਿਰ ਜਿਹੜਾ ਇਹ ਮਟੀਰੀਅਲ ਜਿਹੜਾ ਮਨੂੰ ਤੇਲ ਵਗਦਾ ਜਾਂ ਤੇਲ ਵਗਦਾ ਕਰ ਮਨੂੰ ਜਿਹੜਾ ਕੰਪਰਸਰ ਚੰਗੀ ਕੁਆਲਟੀ ਦਾ ਕੰਪਰਸਰ ਬਿਲਕੁਲ ਬਿਲਕੁਲ ਸਾਰਾ ਚੰਗੀ ਕੁਆਲਟੀ ਦਾ ਕੋਈ ਲੋਕਲ ਚੀਜ਼ ਆਪਣੀ ਸੌਸੇ ਸਾਰੀ ਆਪਣੀ ਪਈ ਹੈ ਤੁਸੀਂ ਉਤਾਰ ਸਕਦੇ ਹੋ ਸਾਰੀ ਵਿਭਾਗੀ ਯੂਜ਼ ਕਰੀ ਦੀ ਹੈ ਕੋਈ ਲੋਕਲ ਯੂਨ ਨਹੀਂ ਇਹਦੇ ਵਿੱਚ ਸਾਰਾ ਮਨੂੰ ਰੈਡੀਮੇਡ ਪਰਚੇਸ ਕਰਦੇ ਕਿ ਜਾਂ ਕੋਈ ਆਪਣੀ ਖੋਦੀ ਚੀਜ਼ ਜਿਹੜੀ ਵਿੱਚ ਤਿਆਰ ਕਰਦੇ ਨਹੀਂ ਆਪਣੀ ਕੋ ਟਿੱਕੀ ਆਪਾਂ ਖੋਦੀ ਤਿਆਰ ਕਰੀ ਦੀ ਹੈ ਬਾਕੀ ਸਾਰਾ ਰੈਡੀਮੇਟ ਹੀ ਹੁੰਦਾ ਜਿਹੜਾ ਸੌਸਿਸ ਵਗੈਰਾ ਹੁੰਦੀ ਹੈ ਬਾਕੀ ਉਹ 버거 ਵਗੈਰਾ ਉਹ ਤੇ ਫਿਰ ਇਦਾਂ ਹੀ ਹੁੰਦਾ ਬੋਲਦੇ ਸਾਰੀ ਜਾਣਕਾਰੀ ਜਿਹੜੀ ਪਰ ਰੈਸਟੋਰੈਂਟ ਤੋਂ ਕੀਤੀ ਕਿ ਜਾਂ ਹੁਣ ਇੱਥੇ ਆ ਕੇ ਕੁਝ ਆਪਣੇ ਕੋਲੋਂ ਵੀ ਜਿਹੜਾ ਮਤਲਬ ਅੱਗੇ ਤਾਂ ਜਿਹੜੀ ਕੀਤੀ ਚਾਹਤ ਹੈ ਨਹੀਂ ਕੁਝ ਆਪਣੇ ਕੋਲੋਂ ਹੀ ਪਹਿਲਾਂ ਆਪਾਂ ਮਤਲਬ ਜਿਵੇਂ ਟਿੱਕੀ ਉਹੀ ਥੋੜੀ ਰੈਡੀਮੇਟ ਚੂਜ਼ ਕਰੀਦੀ ਹੁਣ ਥੋੜੀ ਆਪਾਂ ਆਪਣੀ ਵਧੀਆ ਤਰੀਕੇ ਨਾਲ ਕਰ ਕਰਦੀ ਆਪਾਂ ਕਰੀਦੀ ਕਿਉਂਕਿ ਰੈਸਟੋਰੈਂਟ ਉਹ ਜਿਹੜੀ ਫਰੋਜ਼ਨ ਹੁੰਦੀ ਆ ਉਹ ਲੋਕ ਨਹੀਂ ਪਸੰਦ ਕਰਦੇ ਲੋਕ ਕਹਿੰਦੇ ਆ ਪਤਾ ਨਹੀਂ ਕਦੋਂ ਗਦੀ ਬਣੀ ਆ ਇਸ ਕਰਕੇ ਆਪਾਂ ਨੂੰ ਜਿਹੜਾ ਪੀਜ਼ਾ ਜਾਂ ਹੋਰ ਜਿਹੜੀ ਚੀਜ਼ ਆ ਇਹਦੇ ਵਿੱਚ ਵੀ ਮਸ਼ੀਨ ਦੇ ਵਿੱਚ ਰੱਖਦੇ ਕਿੰਨੇ ਚਿਰ ਤੇ ਮੁੱਲ ਟੰਦੇ ਵੀ ਜਿਹੜੀ ਸਾਰੀ ਗਾੜੀ ਦੇਖੋ ਪੀਜ਼ਾ ਜਿਵੇਂ 3 ਮਿੰਟ ਤੇ ਤਕਰੀਬਨ ਰੈਡੀ ਹੋ ਜਾਂਦਾ ਵਾ ਬਾਕੀ 버ਗਰ ਆ ਉਹਨੂੰ 1 ਮਿੰਟ ਲੱਗਦਾ ਰੈਪ ਆ ਉਹਨੂੰ 2 ਮਿੰਟ ਲੱਗਦੇ ਆ ਹਾਂਜੀ ਬੋ ਇਹ ਸਾਰੀਆਂ ਜਿਹੜੀਆਂ ਇਹਦੇ ਵਿੱਚ ਮਸ਼ੀਨ ਚੋਂ ਬਿਆਰ ਕੋਈ ਚੀਜ਼ਾਂ ਜਿਹੜੀਆਂ ਨਹੀਂ ਨਹੀਂ ਮਸ਼ੀਨ ਚ ਆ ਕੋਈ 버ਗਰ ਆ ਆਪਾਂ ਆਇਲੀ ਫਰੀ 버ਗਰ ਆ ਓਵਨ ਚ ਬਣਦਾ ਕੋਈ ਫਰਾਈ ਨਹੀਂ ਕਰਨਾ ਸਿਰਫ ਟਿੱਕੀ ਫਰਾਈ ਹੋਣੀ ਆ ਰੈਪ ਵੀ ਇਹ ਚ ਬਣਨਾ ਸੈਂਡਵਿਚ ਵਿੱਚ ਪੀਜ਼ ਕੋਸਟ ਬੜੀ ਜੈਨੂਨ ਜੀ ਜਿਵੇਂ ਬੌਂਦਾ ਹੈਗਾ 버거 ਆਪਾਂ 40 ਰੁਪਏ ਤੋਂ ਸਟਾਰਟ ਹੋ ਜਾਂਦਾ ਵਾ 80 ਰੁਪਏ ਤੱਕ ਆ ਜਿਹੜੀ ਆ ਰੈਪ ਤੁਸੀਂ ਕਿਸੇ ਰੈਸਟੋਰੈਂਟ ਚਲ ਜੋਗੇ 100 ਪਲੱਸ ਸਟਾਰਟ ਹੁੰਦਾ ਆਪਾਂ ਇਹ ਤੋਂ 60 ਰੁਪਏ ਦਾ ਰੱਖਿਆ ਵਾ ਪੀਜ਼ਾ ਆਪਣੇ ਕੋਲ 80 ਤੋਂ ਸਟਾਰਟ ਹੋ ਜਾਂਦਾ ਡਬਲ ਟਾਪਿੰਗ ਵਾਲਾ ਜਿਹੜੀ ਮੈਨੂੰ ਲੱਗਦਾ ਕਿ ਲੋਕ ਨੇ ਜਿੱਦਾਂ ਆਉਂਦੇ ਨੇ ਇਹ ਕਿਹੜੇ ਮਨੋ ਰੋਡ ਦੇ ਉੱਤੇ ਜਿਹੜਾ ਤੁਸੀਂ ਮਨੋ ਇਹ ਸਟਾਫ ਸਾਰਾ ਲਗਾਇਆ ਹੈ ਇਹ ਆਪਾਂ ਜੀ ਬਟਾਲਾ ਰੋਡ ਤੇ ਆ ਆਪੋਜ਼ਿਟ ਹੈ ਪੰਜਾਬ ਨੈਸ਼ਨਲ ਬੈਂਕ ਮਤਲਬ ਥੇਲ ਬੇ ਕਿੰਨਾ ਹੋ ਜਣ ਜਿਹੜੇ ਨੇ ਮਤਲਬ ਕਿ ਕੀ ਨਾ ਵੇਚਦੇ ਜਮ ਹੋਰ ਕਰਕੇ ਮਨੋ ਕਰਕੇ ਮਨ ਮਾਫੀਆਂ ਨੂੰ ਜੀ ਸਹਾ ਕਰਕੇ ਇਹ ਬਾਹਰ ਨੂੰ ਜਿਹੜੀ ਨੌਜਵਾਨ ਕੂਚ ਕਰਦਾ ਕੀ ਲੱਗਦਾ ਮੈਂ ਤੁਸੀਂ ਵੀ ਇੱਕ ਨੌਜਵਾਨ ਜੋ ਕਿਵੇਂ ਦੇਖਦੇ ਹੋ ਵੇਖੋ ਐਵੇਂ ਪਹਿਲਾਂ ਬਾਹਰੋਂ ਹੋ ਕੇ ਆਏ ਆ ਮੈਂ ਵੀ ਪਹਿਲਾਂ ਮਸਕਟ ਗਿਆ ਸੀ ਬਸ ਇਹ ਵੀ ਬਾਹਰ ਦਾ ਸਵਾਦ ਦੇਖ ਲਿਆ ਵਾ ਇੱਥੇ ਆਪਣਾ ਕੰਮ ਕਰੋ ਅਸੀਂ ਤੇ ਉਹ ਮੈਸੇਜ ਦਵਾਂਗੇ ਕਿ ਬਈ ਇੱਥੇ ਕੰਮ ਕਰੋ ਇੱਥੇ ਸਭ ਕੁਝ ਹੈ ਜਿਹਨੇ ਕਰਨਾ ਉਹਨੇ ਇੱਥੇ ਕਰ ਲੈਣਾ ਜਿਹਨੇ ਨਹੀਂ ਕਰਨਾ ਉਹਨੇ ਬਾਹਰ ਵੀ ਨਹੀਂ ਕਰਨਾ ਮਨ ਜਿਹੜਾ ਮੋਟਿਵੇਸ਼ਨ ਜੀ ਇਹ ਆਪ ਹੈਗਾ ਨੌਜਵਾਨਾਂ ਨੂੰ ਕਿ ਜਰਾ ਮਤ ਇੱਥੇ ਮਿਹਨਤ ਕਰੋ ਮਿਹਨਤ ਕਰੋ ਹਾਰਡ ਵਰਕ ਕਰੋ ਬਾਕੀ ਕਾਮਯਾਬੀ ਤੁਹਾਡੇ ਮਗਰ ਮਗਰ ਆ ਪਿਆ ਜੀ ਕਿ ਕਿੱਥੇ ਜਿਹੜਾ ਸੈਟਅਪ ਜਿਹੜਾ ਸਫਲ ਲੱਗਾ ਵਾ ਕਿਹੜੇ ਰੋਡ ਤੇ ਤੇ ਕੀ ਮਾਰਕੀਟ ਕਿਹੜੀ ਬਣਦੀ ਹੈ ਇਹ ਆਪਣਾ ਜੀ ਪੁਰਾਣਾ ਬਸ ਸਟੈਂਡ ਜੀ ਕਿਤੇ ਬਟਾਲਾ ਰੋਡ ਆ ਪੰਜਾਬ ਨੈਸ਼ਨਲ ਬੈਂਕ ਦੇ ਉੱਪਰ ਜਿਹੜੇ ਸਾਈਡ ਤੇ ਸੋ ਇਹ ਸਾਨੂੰ ਲਾਪ੍ਰੀਤ ਸਿੰਘ ਜਿਹਨਾਂ ਨੇ ਸਾਰਾ ਸੈਟਅਪ ਲਾਇਆ ਇਹ ਖੁਦ ਇੱਕ ਬਾਹਰ ਜਿਹੜੀ ਕੰਟਰੀ ਦੇ ਵਿੱਚ ਰਹਿ ਕੇ ਉਹਨਾਂ ਜਿਹੜੀ ਨੌਜਵਾਨਾਂ ਨੂੰ ਮੈਸੇਜ ਜਿਹੜਾ ਦਿੱਤਾ ਵਾ ਕਿ ਜਿੰਨੇ ਮਤਲਬ ਕਰਨਾ ਵਾ ਇੱਥੇ ਵੀ ਜਿਹੜਾ ਸੈਟਅਪ ਲਾ ਕੇ ਜਿਹੜੀ ਚੰਗੀ ਆਰਥਿਕ ਨਾਲ ਜਿਹੜੀ ਕਮਾਈ ਇੱਥੇ ਵੀ ਕਰ ਸਕਦਾ ਸੋ ਮੈਂ ਤੁਹਾ